ਸਾਈਕਲ ਦਾ ਜਿਹੜਾ ਹੈਗਾ ਹੁਣ ਵੇਟ ਕਰਾਉਣਾ ਜੀ, ਫਾਰਮ ਜਿਹੜਾ ਹੈਗਾ ਲੈ ਕੇ ਆ ਗਏ ਆ ਫਾਰਮ ਕਰਾਉਣ ਵਾਸਤੇ। ਵੈਸੇ ਤਾਂ ਉਹ ਕਹਿੰਦੇ ਸੀ ਕੱਲ੍ਹ ਹੀ, ਹੁਣ ਕਿੱਥੇ ਸਾਂਭੀ ਫਿਰਾਂਗੇ, ਸਾਈਕਲ ਖੋਲ੍ਹਤਾ ਤੇ ਇਹਨਾਂ ਕੋਲ ਹੀ ਰਹਿਣ ਦਿੰਦੇ ਆ। ਹੁਣ ਮਹੀਨੇ 2 ਮਹੀਨੇ ਤੱਕ ਮਿਲਾਂਗੇ। ਤੇ ਉਹ ਕਿਉਂ ਮਿਲਾਂਗੇ, ਇਹੋ ਜਿਹਾ ਸਰਪ੍ਰਾਈਜ਼ ਆ, ਉਹ ਸਰਪ੍ਰਾਈਜ਼ ਦੇਖਣ ਵਾਸਤੇ ਤੁਹਾਨੂੰ ਰੁਕਣਾ ਪੈਣਾ ਮਹੀਨਾ ਡੇਢ ਮਹੀਨਾ। ਤੇ ਅੱਜ ਮੈਂ ਕਿਹਾ ਤੁਹਾਨੂੰ ਦੱਸ ਹੀ ਦਈਏ ਸਰਪ੍ਰਾਈਜ਼। ਬਾਤ ਕਰੀਏ ਜੀ, ਸਰਪ੍ਰਾਈਜ਼ ਬਾਹਲਾ ਤਕੜਾ ਦੇਵਾਂਗੇ, ਬਣੇ ਰਹੋ ਜੀ ਵਲੋਗ ਦੇ ਨਾਲ, ਕਿ ਨਹੀਂ?
Yes sir.
ਰਾਤ ਦਾ ਟਿਕਾਣਾ ਸਾਡਾ ਸੀਗਾ ਜੀ ਇਹ, ਤੇ ਆਹ ਜਾਈ ਜਾਂਦੀ ਹੈ ਜੀ NH 32 ਸੜਕ, ਤੇ ਇੱਥੇ ਆਪਾਂ ਖੱਬੇ ਹੱਥ ਇੱਥੇ ਹੀ ਪੈ ਗਏ ਸੀਗੇ ਜੀ ਰਾਤ ਨੂੰ। ਤੇ ਹੁਣ ਸਵੇਰ ਸਵੇਰ ਦਾ ਟਾਈਮ ਹੋ ਗਿਆ। ਆਪਣਾ ਜਿਹੜਾ ਵਲੋਗ ਹੈ ਜੀ ਹੁਣ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸ਼ਹਿਰ ਥੁੱਥੁਕੁੜੀ ਤੋਂ 15 ਕਿਲੋਮੀਟਰ ਅੱਗੇ, ਏਰੀਆ ਪਤਾ ਨਹੀਂ ਕਿਹੜਾ ਹੈ ਜੀ ਇਹ, ਤੇ ਥੁੱਥੁਕੁੜੀ ਤੋਂ 15 ਕਿਲੋਮੀਟਰ ਅੱਗੇ ਹੈਗੇ ਆ। ਇੱਥੋਂ ਦੀ ਜਿਹੜਾ ਆਪਣਾ ਕੰਨਿਆਕੁਮਾਰੀ ਹੈਗਾ ਉਹ ਲਗਭਗ ਰਹਿ ਗਿਆ ਜੀ 100 ਕਿਲੋਮੀਟਰ, ਤੇ ਹੁਣ ਅੱਜ ਆਪਾਂ ਹੋਰ 6-7 ਘੰਟਿਆਂ ਦੇ ਵਿੱਚ ਲਾ ਦੇਣਾ ਜੀ। ਦਿਨ ਦੇ ਪਹਿਲੇ ਪਹਿਲੇ ਪੈਡਲ ਨੇ ਜੀ ਕੰਨਿਆਕੁਮਾਰੀ ਵੱਲ ਜਾਣ ਦੇ। ਸਵੇਰੇ ਸਵੇਰੇ ਕਿੰਨਾ ਸੋਹਣਾ ਮੌਸਮ, ਬਹੁਤ ਹੀ ਸੋਹਣਾ ਜਿਹੜਾ ਹੈਗਾ ਇਲਾਕਾ ਲੱਗ ਰਿਹਾ ਉਹਦੇ ਕਰਕੇ। ਚੜ੍ਹ ਗਿਆ ਜੀ ਸੂਰਜ, ਸਨਰਾਈਜ਼ ਹੋ ਗਿਆ ਤੇ ਕਿੰਨਾ ਸੋਹਣਾ ਲੱਗ ਰਿਹਾ ਜੀ, ਦੇਖੋ ਪੂਰਾ ਐਨ ਔਰੇਂਜ ਸੁਰਖ, ਲਾਲ ਸੁਰਖ ਹੁੰਦਾ, ਮੈਂ ਹਰ ਦੇ ਨਾਲ ਸੁਰਖ ਲਾ ਦਿੰਦਾ ਵਾਂ। ਕਿੰਨਾ ਸੋਹਣਾ ਲੱਗ ਰਿਹਾ ਨਾ ਸਵੇਰੇ ਸਵੇਰੇ। ਤੇ ਸਵੇਰੇ ਸਵੇਰੇ ਤਾਂ ਸਾਰਾ ਕੁਝ ਹੀ ਸੋਹਣਾ ਲੱਗਦਾ ਵੈਸੇ, ਕਿਉਂਕਿ ਇਸ ਟਾਈਮ ਜਿਹੜਾ ਹੁੰਦਾ ਦੇਵਤਿਆਂ ਦਾ ਟਾਈਮ ਹੁੰਦਾ ਜੀ। ਬਾਈ ਜੀ ਪੈਟਰੋਲ ਪੰਪ ਬਹੁਤ ਵਧੀਆ ਜਗ੍ਹਾ ਹੈਗੀ ਹੈ, ਜੇ ਤੁਸੀਂ ਬੁਰਸ਼ ਕਰਨਾ, ਨਹਾਉਣਾ ਧੋਣਾ ਹੈਗਾ, ਇੱਥੇ ਫਰੈਸ਼ ਹੋਣਾ ਤਾਂ ਪੈਟਰੋਲ ਪੰਪ ਤੁਸੀਂ ਕਿਸੇ ਵੀ ਰਾਹ ਦੇ ਵਿੱਚ ਰੁਕ ਜਾਓ। ਮੈਂ ਹੁਣੇ ਰੁਕਿਆ ਸੀਗਾ ਕੰਨਿਆਕੁਮਾਰੀ ਵਾਲੇ ਹਾਈਵੇ ਤੇ। ਇਹ ਪੈਟਰੋਲ ਪੰਪ ਸਾਰੀ ਫੈਸਿਲਿਟੀਆਂ, ਬੇਸਿਕ ਰਿਕੁਆਇਰਮੈਂਟਸ ਪੂਰੀ ਕਰ ਦਿੰਦਾ। ਬਹੁਤ ਹੀ ਸੋਹਣੇ ਕੁਦਰਤ ਦੇ ਨਜ਼ਾਰੇ ਜੀ, ਬਹੁਤ ਹੀ ਸੋਹਣੇ, ਬਹੁਤ ਹੀ ਮਨਮੋਹਣੇ ਤੇ ਦਿਲ ਨੂੰ ਲੱਗਣ ਵਾਲੇ ਇਹ ਨਜ਼ਾਰੇ ਬਹੁਤ ਹੀ ਨਜ਼ਾਰਾ ਦਿੰਦੇ ਨੇ। ਸੱਜੇ ਹੱਥ ਕਿੰਗ ਕੋਕੋਨਟ ਦੇ ਪੇੜ ਨੇ ਜੀ, ਤੇ ਸਾਰੀ ਦੀ ਸਾਰੀ ਤਿਰਨਲਵੈਲੀ ਰੇਂਜ ਜੀ। ਬਹੁਤ ਹੀ ਸੋਹਣਾ ਲੱਗ ਰਿਹਾ ਜੀ ਦੇਖ ਕੇ, ਬਹੁਤ ਹੀ ਬਹੁਤ ਹੀ ਸੋਹਣਾ ਜੀ। 30 ਤੋਂ 35 ਕਿਲੋਮੀਟਰ ਦਾ ਲਗਾਤਾਰ ਸਫ਼ਰ ਕਰ ਲਿਆ ਬਾਈ, ਬਹੁਤ ਤੇਜ਼ ਸਾਈਕਲ ਚਲਾਈ ਲਿਆਏ ਆ ਤੇ ਹੱਲੇ ਵੀ ਵਾਹਵਾ ਪਿਆ ਜੀ ਕੰਨਿਆਕੁਮਾਰੀ। ਬਹੁਤ ਤੇਜ਼ ਭੁੱਖ ਲੱਗੀ ਹੋਈ ਹੈ, ਖੱਬੇ ਹੱਥ ਸਾਰੇ ਪਹਾੜ ਨੇ ਜੀ। ਤੇ ਹੁਣ ਕੋਈ ਢਾਬਾ ਲੱਭਦੇ ਆ, ਪਹਿਲੇ ਕੁਝ ਖਾਵਾਂਗੇ। 2-4 ਕਿਲੋਮੀਟਰ ਕਿੰਨੀ ਦੇਰ ਹੋ ਗਈ ਚਲਾਉਂਦੇ ਜਾਂਦੇ, ਢਾਬਾ ਨਹੀਂ ਮਿਲ ਰਿਹਾ। ਨਹਾਉਣ ਦੀ ਕਾਹਲੀ ਸੀ ਬਾਈ, ਤਾਂ ਕਰਕੇ ਜਿਹੜਾ ਕਾਹਲ ਜਿਹੀ ਮੱਚੀ ਰਹੀ ਜੀ ਅੰਦਰ। ਰਾਹ ਦੇ ਵਿੱਚ ਪੀਣ ਲੱਗੇ ਆ ਜੀ ਨਾਰੀਅਲ ਪਾਣੀ, 4 ਪੀਸ 100 ਰੁਪਈਆਂ ਦੇ ਜੀ। ਨੰਡਰੀ ਅੰਨਾ ਆ ਫੜ ਹਰਪਾਲ। ਕਿਲੋ ਤੁਰਦੇ ਤੁਰਾਂਦੇ 7-8 ਕਿਲੋਮੀਟਰ ਹੋਰ ਆ ਗਏ ਜੀ, ਤੇ ਨਜ਼ਾਰੇ ਦੇਖੋ ਜੀ ਕਿੰਨੇ ਸੋਹਣੇ। ਤੇ ਮੈਂ ਕਹਿੰਦਾ ਬਾਈ ਕੰਨਿਆਕੁਮਾਰੀ ਵੀ ਥੋੜਾ ਹੀ ਰਹਿ ਗਿਆ ਬਸ, ਹੁਣ ਕੋਈ ਢਾਬਾ ਨਹੀਂ ਮਿਲਿਆ ਜੀ ਹੱਲੇ ਤਾਂ ਖਾਣ ਪੀਣ ਵਾਸਤੇ।
ਤੜਕੇ 6, 6:30 ਵਜੇ ਤੁਰ ਗਏ ਸੀ ਜੀ ਅਸੀਂ ਤੇ ਹੁਣ ਜੀ 12 ਵੱਜਣ ਵਾਲੇ ਹੋ ਗਏ, ਬਸ ਥੋੜ੍ਹਾ ਹੀ ਰਹਿ ਗਿਆ ਜੀ ਕੰਨਿਆਕੁਮਾਰੀ। ਆਹ ਦੇਖੋ ਜੀ, ਸਾਰਾ ਦਾ ਸਾਰਾ ਰਾਹ ਜਿਹੜਾ ਹੈਗਾ ਬਹੁਤ ਹੀ ਸੋਹਣਾ। ਆਹ ਪੱਖੀਆਂ ਜਿਹੀਆਂ ਲੱਗੀਆਂ ਹੋਈਆਂ, ਜਿਹੜੀਆਂ ਪੱਖੀਆਂ ਘੁੰਮਦੀਆਂ ਹੈਗੀਆਂ, ਬਹੁਤ ਜਗ੍ਹਾ ਲੱਗੀਆਂ ਹੋਈਆਂ। ਤੇ ਇੱਥੇ ਨਾਰੀਅਲ ਦੇ ਪੇੜ ਥੋੜ੍ਹੇ ਲੰਬੇ ਹੋ ਗਏ ਜੀ, ਇਹਨਾਂ ਨੂੰ ਉੱਥੇ ਵਧੀਆ ਕੰਪਲੈਨ ਪਿਲਾਉਂਦੇ ਨੇ ਤੇ ਲੰਬੇ ਹੋਏ। ਤੇ ਬਾਕੀ ਪਿੱਛੇ ਜਿਹੇ ਜਿਹੜੀ ਰਵਿੰਦਰਮ ਵਾਲੀ ਸਾਈਡ, ਰਮੇਸ਼ਵਰਮ ਵਾਲੀ ਸਾਈਡ ਸੀਗੀ, ਉੱਥੇ ਨਿੱਕੇ ਹੀ ਰਹਿ ਜਾਂਦੇ ਸੀਗੇ ਜੀ ਇਹ। ਅੱਜ ਤਾਂ WD-40 ਵੀ ਚੈਨ ਤੇ ਜਮਾਂ ਮਾਰਿਆ ਹੋਇਆ, ਸੁੱਕਾ ਪਿਆ ਐਨ ਲਿਸ਼ਕਾਂਦਾ, ਚੀਰੇ ਮਾਰਦਾ। 1 ਵੱਜਣ ਵਾਲਾ ਹੋ ਗਿਆ ਤੇ ਕੰਨਿਆਕੁਮਾਰੀ ਵੀ ਆਲਮੋਸਟ ਆ ਗਿਆ ਜੀ, 8 ਕਿਲੋਮੀਟਰ। ਬਹੁਤ ਹੀ ਸੋਹਣਾ ਹੈ ਕੰਨਿਆਕੁਮਾਰੀ ਦਾ ਝਾਕਾ ਤਾਂ ਬਾਹਲਾ ਹੀ ਸੋਹਣਾ ਹੈ ਜੀ। ਪੇੜ ਲੱਗੇ ਹੋਏ ਨੇ ਨਾਰੀਅਲਾਂ ਦੇ ਤੇ ਪਹਾੜ ਹੀ ਪਹਾੜ ਨੇ। ਜਿੱਦਾਂ ਦਾ ਸੋਚਿਆ ਸੀਗਾ ਆਪਾਂ, ਇਹ ਉੱਦਾਂ ਦਾ ਹੀ ਹੈ, ਨਜ਼ਾਰੇਦਾਰ। ਵਣੱਕਮ ਅੰਨਾ। ਆ ਗਿਆ ਜੀ ਕੰਨਿਆਕੁਮਾਰੀ। ਵਾਹ ਜੀ ਵਾਹ, ਐਂਟਰ ਹੋ ਗਏ ਜੀ ਅਸੀਂ ਕੰਨਿਆਕੁਮਾਰੀ ਦੇ ਵਿੱਚ। ਬਹੁਤ ਹੀ ਸੋਹਣਾ ਰਾਹ, ਸਫ਼ਰ ਬਹੁਤ ਸੋਹਣਾ ਰਿਹਾ ਕਸ਼ਮੀਰ ਤੋਂ ਕੰਨਿਆਕੁਮਾਰੀ ਦਾ। ਵਿਵੇਕਾਨੰਦ ਕੇਂਦਰ ਖੱਬੇ ਪਾਸੇ ਜੀ। ਸਾਰੇ ਹੁਣ ਵੱਖੋ ਵੱਖ ਹੋ ਜਾਣਗੇ ਜੀ। From the north to the south, India is united, India is one and India is secular. ਜੇ ਆਪਾਂ ਇਹਦੇ 'ਚ ਗੱਲ ਕਰਦੇ ਹਾਂ, ਇੰਡੀਆ ਬਹੁਤ ਹੀ ਬਿਊਟੀਫੁਲ ਹੈ ਜੀ, ਬਹੁਤ ਹੀ ਸੋਹਣਾ ਲੱਗਿਆ। ਕਸ਼ਮੀਰ ਤੋਂ ਲੈ ਕੇ ਕੰਨਿਆਕੁਮਾਰੀ ਆ ਗਏ ਅਸੀਂ ਤੇ ਬਹੁਤ ਹੀ ਸੋਹਣਾ ਸਫ਼ਰ ਜੀ ਕਸ਼ਮੀਰ ਤੋਂ ਕੰਨਿਆਕੁਮਾਰੀ ਦਾ। 7 ਮਹੀਨੇ ਲੱਗ ਗਏ ਜੀ ਕਸ਼ਮੀਰ ਤੋਂ ਕੰਨਿਆਕੁਮਾਰੀ ਆਉਣ ਵਾਸਤੇ ਤੇ ਜਮਾਂ ਨਜ਼ਾਰਾ ਹੀ ਬੰਨ੍ਹਤਾ ਜੀ ਆਪਾਂ। ਕਿਆ ਟੂਰ ਰਿਹਾ, ਕਿਆ ਨਜ਼ਾਰੇ ਰਹੇ, ਕਿਆ ਹੀ ਇਹ ਧਰਤੀ ਦਾ ਸਵਰਗ ਇੱਕ ਹਿੱਸਾ, ਵੈਕੁੰਠ ਦਾ ਹਿੱਸਾ ਕੰਨਿਆਕੁਮਾਰੀ, ਇੱਕ ਵੈਕੁੰਠ ਦਾ ਹਿੱਸਾ ਇੰਡੀਆ, ਫੁੱਲ ਨਜ਼ਾਰਾ ਦਿੰਦਾ ਰਿਹਾ ਜੀ ਹਰ ਟਾਈਮ। ਚੰਗੇ ਲੋਕ, ਚੰਗੀਆਂ ਗੱਲਾਂ, ਹੈਲਪ ਬਹੁਤ ਵਧੀਆ, ਹਰੇਕ ਦਾ ਸਾਥ ਬਹੁਤ ਵਧੀਆ। ਦੇਸੀ ਤੋਂ ਲੈ ਕੇ ਅੰਗਰੇਜ਼ੀ ਤੱਕ ਦਾ ਸਫ਼ਰ, ਸਾਈਕਲਾਂ ਦੀ ਗੱਲ ਕਰ ਰਿਹਾ, ਤੇ ਬਹੁਤ ਵਧੀਆ ਰਿਹਾ। ਆਹ ਸਾਹਮਣੇ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ ਜੀ, ਭਗਵਤੀ ਅੰਮਨ ਜਿਹਦੇ ਤੇ ਲਿਖਿਆ ਹੋਇਆ ਹੈ, ਉਹ ਬਹੁਤ ਹੀ ਜ਼ਿਆਦਾ ਫੇਮਸ ਟੈਂਪਲ ਹੈ ਜੀ ਕੰਨਿਆਕੁਮਾਰੀ ਦਾ। ਪਾਰਵਤੀ ਮਾਤਾ ਦਾ ਟੈਂਪਲ ਹੈ ਤੇ ਉਹਦੇ ਸਿਰਫ ਇਨਸਾਨ ਤੇੜ ਤੇ ਸਾਫਾ ਪਾ ਕੇ ਜਾ ਸਕਦਾ, ਤੇੜ ਸਾਫਾ, ਹਿੰਦੂ ਅਟਾਇਰ, ਸਨਾਤਨੀ ਅਟਾਇਰ ਦੇ ਵਿੱਚ, ਤੇ ਉਸ ਤੋਂ ਬਗੈਰ ਨਹੀਂ ਜਾ ਸਕਦਾ। ਉਹਦੇ ਵਿੱਚ ਇੱਕ ਹੀਰਾ ਲੱਗਿਆ ਹੋਇਆ ਮਾਤਾ ਦੀ ਮੂਰਤੀ ਦੇ ਵਿੱਚ, ਰੂਬੀ, ਬਹੁਤ ਹੀ ਮਹਿੰਗਾ ਹੀਰਾ, ਪਤਾ ਨਹੀਂ ਕਿਹੜਾ ਹੈ, ਪਰ ਬਹੁਤ ਹੀ ਮਹਿੰਗਾ ਹੀਰਾ ਲੱਗਿਆ ਹੋਇਆ, ਕਦੀ ਪੜ੍ਹਿਆ ਸੀ ਜੀ। ਅੱਜ ਉਸ ਥਾਂ ਤੇ ਆ ਗਏ ਹਾਂ, the Land's End, India's End, Kanyakumari.
ਜਮਾਂ ਹੀ ਭਾਰਤ ਦੇ ਬਿਲਕੁਲ ਆਖੀਰਲੇ ਸਿਰੇ ਤੇ ਜੀ, ਕਸ਼ਮੀਰ ਦੇ ਸਿਖਰ ਤੋਂ ਲੈ ਕੇ, ਤਾਜ ਤੋਂ ਲੈ ਕੇ ਆਪਣੇ ਇੰਡੀਆ ਦੇ ਐਂਡ ਯਾਨੀ ਕਿ ਲੱਤਾਂ ਤੱਕ ਭਾਰਤ ਇੱਕ ਹੀ ਹੈ। ਉਹ ਬਿਆਨ ਦਿੰਦੀ ਹੈ ਜੀ ਇੱਥੇ ਦੇ ਲੋਕਾਂ ਦੀ ਗਿਣਤੀ, ਬਿਆਨ ਦਿੰਦੀ ਹੈ ਜੀ ਇੱਥੇ ਦੇ ਲੋਕਾਂ ਦਾ ਸਾਥ ਤੇ ਬਿਆਨ ਦਿੰਦਾ ਜੀ ਇੱਥੇ ਦੇ ਲੋਕਾਂ ਦਾ ਸੱਭਿਆਚਾਰ ਜੀ। ਸਾਹਮਣੇ ਨੀਲਾ ਨੀਲਾ ਸਮੁੰਦਰ ਜਿਹੜਾ ਕਿ ਇੰਡੀਅਨ ਓਸ਼ਨ ਹੈ ਜੀ, ਜਿਹਦੀ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਟੈਰੀਟਰੀ ਬਹੁਤ ਵੱਡੀ ਹੈ। ਈਸਟ ਜਾਵਾ, ਸਾਊਥ ਜਾਵਾ, ਸੁਮਾਤਰਾ ਤੋਂ ਲੈ ਕੇ ਮੌਰੀਸ਼ਸ, ਮੈਡਗਾਸਕਰ ਤੱਕ ਇਹ ਲੱਗਦਾ ਹੈ, ਬਾਲੀ ਤੱਕ ਇਹ ਲੱਗਦਾ ਹੈ ਤੇ ਬਹੁਤ ਹੀ ਵਧੀਆ ਜੀ। ਆਹਾ ਹਾ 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 ਹਾ, ਵਾਹ ਜੀ ਵਾਹ, ਦਿਲ ਦੀਆਂ ਗੱਲਾਂ। ਲੋ ਜੀ, ਇਸ ਤੋਂ ਬਾਅਦ ਇੰਡੀਆ ਦੀ ਵਾਕਿਆ ਹੀ ਹੱਦ ਜਿਹੜੀ ਹੈਗੀ ਖਤਮ ਹੁੰਦੀ ਹੈ। ਅਸੀਂ ਇੱਥੇ ਰੁਕ ਗਏ ਸੀਗੇ ਤੇ ਉਹ ਕਹਿੰਦੇ ਫਿਨਿਸ਼ਿੰਗ ਪੁਆਇੰਟ ਥੋੜ੍ਹਾ ਜਿਹਾ ਅੱਗੇ ਹੈ ਤੇ ਆਪਾਂ ਫਿਨਿਸ਼ਿੰਗ ਪੁਆਇੰਟ ਦੇ ਲਾਗੇ ਜਾਵਾਂਗੇ ਜੀ। ਇੱਥੋਂ ਲਾ ਦਾਂਗੇ ਜੀ ਸਾਈਕਲ ਥੱਲੇ। ਵਣਕਮ, ਵਣਕਮ। ਓਏ ਹੋਏ ਹੋਏ, ਆਏ ਹਾਏ ਹਾਏ, ਕਿਆ ਹਵਾ ਹੈ ਜੀ, ਹਵਾ। ਥੱਲੇ ਲਾ ਦੇ। ਕੰਨਿਆਕੁਮਾਰੀ ਦੇਖ ਕੇ ਜੀ ਤੇ ਸਾਰਾ ਕੰਮ ਕਰਕੇ ਨਿਬੇੜ ਕੇ ਅਸੀਂ ਟ੍ਰੇਨ ਤੇ ਸਾਈਕਲ ਚੜ੍ਹਾਉਣ ਆਏ ਆ, ਪਤਾ ਕਰਨ ਆਏ ਆ ਕੀ ਹਿਸਾਬ ਕਿਤਾਬ ਹੈ। ਇੱਥੇ ਹੈਗੀ ਆ ਉਹ ਥਾਂ ਸਟੇਸ਼ਨ ਤੇ। ਆ ਜਾ, ਆ ਜਾ। ਬਿੱਟੂ, ਸੰਦੀਪ, ਹਰਪਾਲ ਹਾਲੇ ਨਾਲ ਹੀ ਨੇ। ਸਾਈਕਲ ਚੜ੍ਹਾ ਕੇ ਫਿਰ ਅੱਜ ਮੈਂ ਇੱਥੇ ਹੀ ਰਵਾਂਗਾ, ਇਹ ਵਗ ਜਾਣਗੇ ਤੇ ਕੱਲ੍ਹ ਮੇਰੀ ਟ੍ਰੇਨ ਹੈ ਜੀ, ਫਿਰ ਉਹਦੇ 'ਚ ਅਸੀਂ ਬਵਾਂਗੇ। ਇੱਥੇ ਕਹਿੰਦੇ ਬਾਥਰੂਮ ਦੇ ਨਾਲ ਹੈਗਾ ਲਗੇਜ ਰੂਮ ਸ਼ਾਇਦ ਕੋਈ, ਉੱਥੇ ਪਤਾ ਕਰਨਾ ਪੈਣਾ। ਇੱਥੋਂ ਚੜ੍ਹਾਵਾਂਗੇ ਜੀ ਅਸੀਂ ਸਾਈਕਲ ਪਾਰਸਲ ਆਫਿਸ ਤੋਂ ਜੀ, ਤੇ ਆਪਣੇ ਆਪ ਹੀ ਪੈਕ ਪੂਕ ਕਰਕੇ ਜਿਹੜਾ ਹੈਗਾ ਸਾਈਕਲ ਭੇਜ ਦੇਣਗੇ ਜੀ ਪੰਜਾਬ ਲੁਧਿਆਣੇ ਜੀ। ਕਰੀ ਜਾਂਦੇ ਆ ਵੇਟ, ਕਹਿੰਦੇ 10 ਮਿੰਟ ਤੱਕ ਆਉਣਗੇ ਇੰਨਾ। ਸਾਈਕਲ ਦਾ ਹੋ ਗਿਆ ਜੀ ਆਪਣਾ ਹੱਲ ਤੇ ਹੁਣ ਸਾਈਕਲ ਜਿਹੜੇ ਹੈਗੇ ਬਸ ਆਪਾਂ ਚਾੜ੍ਹਨੇ ਹੀ ਨੇ। ਕੱਲ੍ਹ ਹਿਮਸਾਗਰ ਐਕਸਪ੍ਰੈਸ ਹੈਗੀ ਹੈ, ਉਹਦੇ ਵਿੱਚ ਸਾਈਕਲ ਚਾੜ੍ਹਾਂਗੇ। ਤੇ ਮੈਂ ਇੱਕ ਸਾਈਕਲ ਚੜ੍ਹਾ ਕੇ ਜੈਰੋਕਸ ਦੀ ਕਾਪੀ ਲੈਣ ਚੱਲਾਂ, ਉਹ ਦੇਣੀ ਹੈ। ਲੁਧਿਆਣੇ ਤੱਕ ਡਾਇਰੈਕਟ ਹੀ ਜਾਣਗੇ ਜੀ ਸਾਈਕਲ। ਤੇ ਫਿਰ ਹਰਪਾਲ, ਸਾਈਕਲ ਸਾਡੇ ਇੱਥੋਂ ਦੀ ਚਲੇ ਜਾਣਗੇ, ਤੁਸੀਂ ਤਾਂ ਫਿਰ ਲੈ ਕੇ ਹੀ ਆਉਣੇ ਨੇ, ਹੈਨਾ?
ਆਪਾਂ ਸਾਈਕਲਾਂ ਤੇ ਆਵਾਂਗੇ।
ਉਹੀ ਮੈਂ ਕਹਿੰਦਾ, ਇਹਨਾਂ ਨੇ 20-25 ਦਿਨਾਂ ਤੱਕ ਜਿਹੜੇ ਹੈਗੇ ਆ ਸਾਈਕਲ ਲੈ ਕੇ ਆਣੇ ਆ। ਓਨਾ ਚਿਰ ਤੱਕ ਮੈਂ ਵੀ ਆਪਣੇ ਕੰਮ ਤੋਂ ਵਿਹਲਾ ਹੋ ਜਾਵਾਂਗਾ, ਫਿਰ ਨਵਾਂ ਟੂਰ ਪਲਾਨ ਕਰਾਂਗੇ ਕਿਸੇ ਪਾਸੇ, ਕਿਉਂਕਿ ਹੁਣ ਸਾਡਾ ਸਾਰਾ ਕੰਮ ਇਹੀ ਹੋ ਗਿਆ। ਅੱਜ ਤਾਂ ਜੀ ਫਿਰ ਅਲਵਿਦਾ ਵਾਲਾ ਕੰਮ ਹੋ ਗਿਆ, ਸਾਰਿਆਂ ਨੂੰ ਅਲਵਿਦਾ ਵੀ ਕਹਿ ਦੇਣਾ। ਹਰਪਾਲ ਤੇ ਮੈਂ ਚੱਲੇ ਆ ਜੀ ਆਪਣਾ ਆਧਾਰ ਕਾਰਡ ਦੀ ਕਾਪੀ ਲੈਣ। ਤੇ ਪਹਿਲੇ ਸੋਚ ਰਹੇ ਸੀ ਕਿ ਇੱਥੇ ਕੋਈ ਗੁਰੂ ਘਰ ਹੋਏ ਤੇ ਗੁਰੂ ਘਰ ਦੇ ਵਿੱਚ ਅਸੀਂ ਸਟੇ ਕਰ ਲਵਾਂਗੇ, ਪਰ ਇੱਥੇ ਕੋਈ ਗੁਰੂ ਘਰ ਨਹੀਂ ਹੈਗਾ ਕੰਨਿਆਕੁਮਾਰੀ ਦੇ ਵਿੱਚ ਅਨਫੋਰਚੂਨੇਟਲੀ। ਤੇ ਫਿਰ ਇਹ ਸ਼ਾਇਦ ਸੋਚ ਰਹੇ ਨੇ ਅੱਗੇ ਚਲੇ ਜਾਣ, ਨਹੀਂ ਤਾਂ ਫਿਰ ਹਰਪਾਲ ਕੋਈ ਆਲੇ ਦੁਆਲੇ ਦੇਖ ਲਈਂ ਧਰਮਸ਼ਾਲਾ ਵੀ ਸਸਤੀ ਜਿਹੀ ਕੋਈ।
ਦੇਖ ਲਓ।
ਦੇਖ ਲੈਂਦੇ ਆ। ਪੈਣ ਦਾ ਹੈਗਾ ਮਨ, ਮੈਂ ਕਿਹਾ ਇੱਕ ਅੱਧਾ ਦਿਨ ਹੋਰ ਬਿਤਾ ਲੈਂਦੇ ਆ ਨਾਲ, ਜੀ ਨਹੀਂ ਕਰਦਾ ਜਾਣ ਦਾ।
ਮੇਰਾ ਵੀ ਚਿੱਤ ਕਰਦਾ, ਮੈਂ ਕਿਹਾ ਯਾਰ ਅੱਜ ਇੱਕ ਦਿਨ।
ਹਾਂ, ਰੁਕ ਜਾਈਏ। ਤੇ ਬਸ ਉਹੀ ਹੈ, ਕੰਨਿਆਕੁਮਾਰੀ ਆਏ ਆ ਤਾਂ ਫਿਰ ਇਹ ਨਹੀਂ ਹੈਗਾ ਕਾਹਲ ਕਰ ਦੋ ਭੱਜਣ ਦੀ, ਇੱਕ ਅੱਧਾ ਦਿਨ ਸਟੇ ਕਰ ਹੀ ਲੈਂਦੇ ਆ। ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਮੇਰੀ ਤਾਂ ਟ੍ਰੇਨ ਕੱਲ੍ਹ ਦੀ ਹੈ, ਉਸ ਤੋਂ ਪਹਿਲੇ ਪਹਿਲੇ ਜਿਹੜਾ ਮੇਰਾ ਹਿਸਾਬ ਕਿਤਾਬ ਹੈਗਾ ਪੈਕਿੰਗ ਵਾਲਾ ਹੋ ਜਾਵੇ ਤੇ ਆਪਾਂ ਜਮਾਂ ਫ੍ਰੀ ਹੋ ਜਾਵਾਂਗੇ ਜੀ। ਤੇ ਅਲਵਿਦਾ ਸਾਰਿਆਂ ਨੂੰ, ਅਲਵਿਦਾ ਕੰਨਿਆਕੁਮਾਰੀ ਦੀ ਮੱਝ। ਕੋਈ ਦੁਕਾਨ ਨਹੀਂ ਮਿਲ ਰਹੀ ਜੀ। ਦੁਕਾਨਾਂ ਮਿਲ ਤਾਂ ਰਹੀਆਂ ਵਾ, ਪਰ ਲਾਈਟ ਹੀ ਹੈ ਨਹੀਂ ਗੀ, ਕੀ ਕਰੀਏ ਜੀ। ਲਾਈਟ ਦੇ ਚੱਕਰ 'ਚ ਪਰੇਸ਼ਾਨ ਹੋਏ ਹੋਏ ਆ, ਜ਼ੈਰੋਕਸ ਕਰਾ ਹੀ ਨਹੀਂ ਪਾ ਰਹੇ ਜੀ। ਲੱਭੀ ਜਾਂਦੇ ਆ ਕੋਈ ਦੁਕਾਨ ਜਿਹੜੀ ਕਰਦੇ ਜ਼ੈਰੋਕਸ, ਜਿਹਦੇ ਕੋਲੋਂ ਇਨਵਰਟਰ ਤੇ ਚੱਲਦਾ ਹੋਵੇ ਕੰਮ ਜੀ। ਕੰਨਿਆਕੁਮਾਰੀ ਉਹੀ ਜ਼ੈਰੋਕਸ ਦੇ ਚੱਕਰ 'ਚ ਗਾਹਤਾ। ਤੁਰਦੇ ਤੁਰਾਂਦੇ ਜੀ ਕਰਾ ਲਿਆਈ ਜੀ ਅਸੀਂ ਜ਼ੈਰੋਕਸ ਦੀ ਕਾਪੀ, ਤੇ ਆਹ ਕਾਪੀ ਹੋ ਗਈ ਜੀ ਜ਼ੈਰੋਕਸ ਦੀ। ਤੇ ਇੱਕ ਗੱਲ ਸਾਰਿਆਂ ਨਾਲ ਮੈਂ ਕਰਨੀ ਸੀ ਸਾਂਝੀ ਇਸ ਟੂਰ ਦੇ ਰਿਗਾਰਡਿੰਗ। ਜਿਵੇਂ ਅਸੀਂ ਟੂਰ ਇਹ ਖਤਮ ਕਰ ਰਹੇ ਹਾਂ ਤੇ ਕਈ ਲੋਕਾਂ ਦੇ ਸਵੇਰ ਤੋਂ ਤਿੰਨ ਚਾਰ ਫੋਨ ਆ ਗਏ ਸੀ ਮੈਨੂੰ, ਕਈ ਲੋਕਾਂ ਦੇ ਸਵੇਰ ਤੋਂ 5-10 ਫੋਨ ਆ ਗਏ ਸੀਗੇ ਮੈਨੂੰ, ਤੇ ਉਹ ਪੁੱਛ ਰਹੇ ਸੀਗੇ ਕਿ ਇਹ ਟੂਰ ਕਿਉਂ ਖਤਮ ਕਰ ਰਹੇ ਹੋ, ਕਿੱਦਾਂ ਹੋ ਗਏ। ਮੈਂ ਪਹਿਲੇ ਵੀ ਦੱਸਿਆ ਸੀਗਾ, ਫੈਮਿਲੀ ਇਸ਼ੂਜ਼ ਹੁੰਦੇ, ਕਈ ਚੀਜ਼, ਕੋਈ ਚੀਜ਼ ਐਸੀ ਹੁੰਦੀ ਸ਼ੇਅਰ ਨਹੀਂ ਕੀਤੀ ਜਾ ਸਕਦੀ, ਪਰ ਲੋਕ ਕਲੀਅਰਡ ਆਊਟ ਨਹੀਂ ਹੁੰਦੇ, ਉਹਨਾਂ ਨੂੰ ਇਹ ਜਿਹੜਾ ਹੈਗਾ ਕਲੀਅਰ ਨਹੀਂ ਹੁੰਦਾ ਮਾਈਂਡ ਦੇ ਵਿੱਚ ਕਿ ਟੂਰ ਕੰਪਲੀਟ ਕਰਕੇ ਜਾਓ, ਟੂਰ ਕੰਪਲੀਟ ਕਰਕੇ ਜਾਓ। ਮੈਂ ਜ਼ਰੂਰ ਜਾਂਦਾ ਇਹ ਟੂਰ ਕੰਪਲੀਟ ਕਰਕੇ, ਜੇਕਰ ਇਹ ਫੈਮਿਲੀ ਇਸ਼ੂਜ਼ ਨਾ ਆਉਂਦੇ। ਫੈਮਿਲੀ ਇਸ਼ੂਜ਼ ਕੀ ਨੇ ਜੀ, ਤੁਹਾਨੂੰ ਕੰਮ ਦਿਖਾਵਾਂਗੇ। ਕੋਈ ਕਚਹਿਰੀ ਦਾ ਕੰਮ ਪੈਂਡਿੰਗ ਪਿਆ ਹੈਗਾ ਵਾ, ਤੇ ਉਹ ਕਚਹਿਰੀ ਦਾ ਕੰਮ ਅਸੀਂ ਜਾ ਕੇ ਕਰਵਾਉਣਾ ਹੈਗਾ ਵਾ ਜੀ। ਕੋਈ ਪੁਰਾਣਾ ਇੱਕ ਮਾਮਲਾ ਫਸਿਆ ਹੋਇਆ ਸੀਗਾ, ਪਰਸਨਲ ਫੈਮਿਲੀ ਪ੍ਰਾਪਰਟੀ ਮੈਟਰਸ, ਕੁਛ ਇੱਦਾਂ ਦੇ ਪਰਚੇ ਆ ਜਿਹਦਾ ਕੰਮ ਹੈਗਾ, ਤੇ ਉਹ ਕਰਵਾਉਣਾ ਹੈ ਜੀ ਜਾ ਕੇ, ਉਹ ਕਰਵਾਉਣਾ ਜ਼ਰੂਰੀ ਵੀ ਹੈ, ਤੇ ਉਹਦੇ ਬਗੈਰ ਗੱਡੀ ਨਹੀਂ ਚੱਲਣੀ। ਤਾਂ ਕਰਕੇ ਉਹ 2-3 ਦਿਨ ਦਾ ਕੰਮ ਹੈ, ਉਹ ਨਿਬੇੜ ਕੇ ਫਿਰ ਆਪਾਂ ਅਗਾਂਹ ਵੱਲ ਜਿਹੜਾ ਹੈਗਾ ਕਿਸੇ ਹੋਰ ਟੂਰ ਵੱਲ ਜਾਵਾਂਗੇ। ਜਦ ਤੱਕ ਇਹ ਵੀ ਆ ਜਾਣਗੇ 20-25 ਦਿਨਾਂ ਤੱਕ, ਉਸ ਤੋਂ ਬਾਅਦ ਅਸੀਂ ਟਰੈਵਲ ਕਰਾਂਗੇ ਜੀ ਇਹਨਾਂ ਦੇ ਨਾਲ। ਵਾਪਸ ਆ ਗਏ ਜੀ ਰੇਲਵੇ ਸਟੇਸ਼ਨ ਤੇ ਜ਼ੈਰੋਕਸ ਵੀ ਕਰਾ ਲਿਆ। ਹੁਣ ਅੰਦਰ ਲੈ ਕੇ ਜਾਣਾ ਜੀ ਆਪਾਂ ਚੈੱਕ ਇਨ ਕਾਊਂਟਰ ਤੇ ਜੀ ਸਾਈਕਲ। ਸਾਈਕਲ ਦਾ ਜਿਹੜਾ ਹੈਗਾ ਹੁਣ ਵੇਟ ਕਰਾਉਣਾ ਜੀ। ਫਾਰਮ ਜਿਹੜਾ ਹੈਗਾ ਲੈ ਕੇ ਆ ਗਏ ਆ ਫਾਰਮ ਕਰਾਉਣ ਵਾਸਤੇ। ਵੈਸੇ ਤਾਂ ਉਹ ਕਹਿੰਦੇ ਸੀ ਕੱਲ੍ਹ ਹੀ, ਹੁਣ ਕਿੱਥੇ ਸਾਂਭੀ ਫਿਰਾਂਗੇ, ਸਾਈਕਲ ਖੋਲ੍ਹਤਾ ਤੇ ਇਹਨਾਂ ਕੋਲ ਹੀ ਰਹਿਣ ਦਿੰਦੇ ਆ। ਹੁਣ ਕਹਿੰਦਾ ਟੈਂਟ ਵੀ ਨਾਲ ਹੀ ਚਾੜ੍ਹ ਦਿੰਦੇ ਆ ਜੀ ਸਾਈਕਲ ਦੇ। ਕੋਈ ਨਵਾਂ ਟੂਰ ਕੱਢਾਂਗੇ ਥੋੜ੍ਹੇ ਦਿਨਾਂ ਤੱਕ, ਜਦੋਂ ਸਾਰੇ ਆ ਜਾਣਗੇ ਫਿਰ ਦੇਖਾਂਗੇ ਜੀ। 17.2, 17.5 ਕਿਲੋ। Hand luggage ਵੇ, ਓਕੇ, ਹੈਂਡ ਲਗੇਜ। 17.5 ਕਿਲੋ 200 ਗ੍ਰਾਮ ਦਾ ਸਾਈਕਲ ਹੈ ਜੀ ਇਹ। ਸ਼ਾਮ ਦਾ ਰੰਗ ਕਿਉਂ ਲਾਲ ਤੇਰੇ ਰੰਗ ਨਾਲ ਦਾ ਏ। ਉਹੀ ਸ਼ਾਮ ਹੈ ਜੀ ਲਾਲ ਰੰਗ ਦੀ। ਅਖੀਰ ਵਾਰ ਦੇਖ ਰਹੇ ਹਾਂ ਸਾਊਥ ਇੰਡੀਆ ਤੋਂ ਸ਼ਾਮ ਜੀ। ਤੇ ਹਾਂਜੀ ਬਿੱਟੂ ਵੀਰ ਜੀ।
ਹਾਂਜੀ ਬਾਈ ਜੀ।
ਸਾਈਕਲ ਦਾ ਕਹਿੰਦੇ ਬਾਹਲਾ ਪੈਸਾ ਲੱਗ ਰਿਹਾ। ਤੇ 17.5 ਕਿਲੋ ਦੇ ਪੈਸੇ ਹਲੇ ਪਤਾ ਨਹੀਂ ਲੱਗੇ ਕਿੰਨੇ ਲੱਗ ਰਹੇ ਆ, ਦੇਖਦੇ ਹਾਂ ਜੀ ਸਟੇਸ਼ਨ ਤੇ ਜਾ ਕੇ ਕਿੰਨੇ ਲੱਗਦੇ ਨੇ ਪੈਸੇ। ਆਹ ਆਪਣਾ ਪਾਰਸਲ ਆਫਿਸ। ਪੇਮੈਂਟ ਹੋ ਗਈ ਜੀ, ਹੁਣ ਲੈਣਾ ਹੈ। ਭਾਰਤ ਸੇਵਾਸ਼ਰਮ ਸੰਘ। ਹੋ ਸਕਦਾ ਅੱਜ ਰਾਤ ਦਾ ਸਾਡਾ ਸਟੇ ਇੱਥੇ ਹੋਵੇ, ਪਰ ਇਸ ਟਾਈਮ ਮੰਦਿਰ ਦੇ ਵਿੱਚ ਆਰਤੀ ਚੱਲ ਰਹੀ ਹੈ, ਉਹ ਦਿਖਾਉਂਦੇ ਹਾਂ।
ਤੁਰਦੇ ਤੁਰਾਂਦੇ ਜੀ ਸਾਨੂੰ ਭਗਤ ਮਿਲ ਗਏ ਜੀ ਸਾਡੇ ਗੌੜੀਆ ਮਠ ਤੋਂ ਹੀ। ਤੇ ਇਹ ਨਿਤਾਈ ਮਠ ਸੀਗਾ। ਇਹ ਮਠਾਂ ਦਾ ਵੀ ਹਿਸਾਬ ਹੁੰਦਾ, ਤੁਹਾਨੂੰ ਦੱਸਾਂਗੇ ਜ਼ਰੂਰ। ਤੇ ਸਾਡੇ ਵੈਸ਼ਨਵ ਭਗਤ ਮਿਲੇ ਨੇ। ये हमारे वैष्णव भगत। हरे कृष्णा प्रभु जी।
নিতাই গৌর নাম আনন্দের ধাম, যে জন নাহি লয়। আমার নিতাই গৌর ধাম যে জন লয়।
हरि बोल, हरि बोल।
হরে কৃষ্ণ হরে কৃষ্ণ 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 হরে হরে, ভজ গৌরাঙ্গ কহ গৌরাঙ্গ লহ গৌরাঙ্গের নাম রে।
प्रभु वो आता है भज गौरांगा, गौरांग कह गौरांग लह गौरांगेर नाम रे।
যে গৌরাঙ্গ কহ গৌরাঙ্গ গৌরাঙ্গের নাম রে।
भज गौरांगो कह गौरांग लह गौरांगेर नाम रे। जय जन गौरांग भजे से है अमर प्राण रे।
যে জন গৌরাঙ্গ ভজে সে হয় আমার প্রাণ রে।
भज गौरांगो कह गौरांगो लह गौरांगेरो नाम रे।
নিত্য গৌরাঙ্গ কহ গৌরাঙ্গ কহ গৌরাঙ্গের নাম রে।
अति सुंदरो, अति सुंदरो। हरि बोल, हरे कृष्ण।
নিতাই গৌর হরি বল হরি বল।
गौर हरि प्रेमानंदे हरि हरि बोल, निताय गौर हरि बोल। वाह जी वाह।
গৌর প্রেমানন্দে।
हरि हरि बोल, हरि बोल, हरि निताय गौर हरि बोल। माता जी हो गए थे।
ভজ গৌরাঙ্গ, জপ গৌরাঙ্গ, তপ গৌরাঙ্গ নাম হে।
राधे राधे।
ভজ গৌরাঙ্গ, জপ গৌরাঙ্গ, ভজ গৌরাঙ্গ নাম হে। হরে কৃষ্ণ হরে কৃষ্ণ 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 হরে হরে, হরে রাম হরে রাম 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 হরে হরে। হরে কৃষ্ণ হরে কৃষ্ণ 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 হরে হরে, হরে রাম হরে রাম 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 হরে হরে।
ਰਾਧੇ ਰਾਧੇ।
राधे राधे।
ਜੈ ਰਾਧੇ ਜੈ ਰਾਧੇ।
निताई गौर हरि बोल, हरि बोल। धन्यवाद माता जी आपका, धन्यवाद प्रभु जी।
धन्यवाद।
हरे कृष्णा।
हरे कृष्णा,
हरि बोल, हरि बोल।
चलते हैं?
आप लोग सभी फिर मायापुर नवद्वीप से, मायापुर वाले देख लो, कन्याकुमारी में मिल गए हमें।
हाँ।
हरी हरी बोल, हरी बोल। धन्यवाद प्रभु, धन्यवाद माता जी। हरी बोल, हरे कृष्णा।
ਹਰੇ ਬੋਲ ਹਰੇ।
ਟਿਕਾਣਾ ਭਾਲਣ ਗਏ ਸੀਗੇ ਜੀ ਤੇ ਟਿਕਾਣਾ ਨਹੀਂ ਮਿਲਿਆ। ਉਹ ਕਹਿੰਦੇ ਸਾਰੇ ਰੂਮ ਫੁੱਲ ਨੇ ਜੀ ਭਾਰਤ ਸੇਵਾ ਆਸ਼ਰਮ ਸੰਘ ਦੇ ਵਿੱਚ। ਤੇ ਹੁਣ ਜਿਹੜਾ ਹੈਗਾ ਸੀ ਫਿਰ ਉਹ ਬੀਚ ਦੇ ਕੰਢੇ ਚੱਲੇ ਆ ਜੀ ਪੈਣ, ਜੇ ਖੁੱਲਾ ਹੋਵੇਗਾ ਤਾਂ ਜੀ। ਤੇ ਫਿਰ ਬੀਚ ਦੇ ਕੰਢੇ ਜਿਹੜਾ ਹੈਗਾ ਸੀ ਪੈ ਜਾਂਗੇ ਜੀ। ਵਧੀਆ ਸਾਡੀ ਨੀਂਦਰ ਜਿਹੜੀ ਹੈਗੀ ਆ ਜਾਂਦੀ ਸਾਨੂੰ, ਜਿੱਥੇ ਮਰਜ਼ੀ ਪੈ ਜਾਈਏ ਜੀ। ਤੇ ਆਪਣੇ ਵਾਲੇ ਬਾਈ ਦੂਰ ਹੋਰ ਪਿੱਛੇ ਆ ਰਹੇ ਨੇ। ਨੀ ਵਾਹ ਜੀ ਵਾਹ ਜੀ ਵਾਹ। ਪਿੰਡੇ ਤੇ ਪੈਂਦੀ ਠੰਡੀ ਠੰਡੀ ਹਵਾ ਬਿਆਨ ਕਰ ਰਹੀ ਹੈ ਕਿ ਸਮੁੰਦਰ ਦੀਆਂ ਛੱਲਾਂ ਠੰਡੀ ਠੰਡੀ ਹਵਾ ਦਾ ਮਾਣ ਬਖਸ਼ ਰਹੀਆਂ ਜੀ ਸਾਡੇ ਵਰਗੇ ਗਰਮ ਤਾਸੀਰ ਦੇ ਬੰਦਿਆਂ ਨੂੰ। ਸਹੀ ਗੱਲ ਹੈ ਕਿ ਨਹੀਂ ਸੰਦੀਪ?
ਬਹੁਤ ਗਰਮੀ ਦੇਖੀ ਆਪਾਂ।
ਬਹੁਤ ਗਰਮੀ ਦੇਖੀ 10 ਦਿਨ, ਤੇ ਹੁਣ ਠੰਡੀ ਹਵਾ ਬਿਆਨ ਕਰਦੀ ਹੈ ਸਾਡੀ ਠੰਡੀ ਤਸੀਰਾਂ, ਗਰਮ ਤਸੀਰਾਂ ਨੂੰ ਠੰਡੇ ਕਰਨ ਦੀਆਂ। ਉੱਤੇ ਜਿਹੜਾ ਤੁਸੀਂ ਚੰਨ ਦੇਖ ਰਹੇ ਹੋ ਜੀ, ਉਹ ਹੈ ਜੀ ਚਾਨਣ ਦੀ ਰਾਤ ਦਾ ਚੰਨ, ਜਿਹਨੂੰ ਆਪਾਂ ਪੂਰਨਿਮਾ ਵੀ ਕਹਿ ਦਿੰਦੇ ਆ ਜਾਂ ਪੂਰਨਿਮਾਸ਼ੀ ਵੀ ਕਹਿ ਦਿੰਦੇ ਆ। ਪੂਰਾ ਦਾ ਪੂਰਾ ਚੰਦ ਹੈ ਜੀ। ਅੱਜ ਚਾਂਦ ਅੱਧਾ ਨਹੀਂ ਹੋਇਆ ਕਿਉਂਕਿ ਘਰ ਵਾਲੀ ਨਾਲ ਲੜਿਆ ਨੀਗਾ। ਤੇ ਉਸ ਤੋਂ ਬਾਅਦ ਗੱਲ ਕਰੀਏ, ਸਮੁੰਦਰ ਜਮਾ ਓਕੇ ਦੀ ਰਿਪੋਰਟ ਆਪਣੀ ਥਾਂ ਹੈਗਾ। ਤੇ ਆਪਾਂ ਅੱਜ ਇੱਥੇ ਹੀ ਪਵਾਂਗੇ ਟੈਂਟ ਲਾ ਕੇ ਜੀ। ਆਹ ਸਾਡਾ ਟਿਕਾਣਾ ਹੈ ਜੀ ਟੈਂਟ ਲਾ ਕੇ ਪੈਣ ਦਾ। ਤੇ ਉਸ ਤੋਂ ਬਾਅਦ ਜੇ ਗੱਲਬਾਤ ਅਸੀਂ ਕਰੀਏ ਆਪਣੀ ਇਸ ਬੈਗ ਦੀ, ਤੇ ਇੱਕ ਸਾਈਕਲ ਕਿੱਥੇ ਗਿਆ? ਇੱਕ ਸਾਈਕਲ ਆਪਾਂ ਤੁਹਾਨੂੰ ਪਤਾ ਹੀ ਹੈ ਆਪਾਂ ਪੈਕ ਕਰਾਤਾ ਹੋਇਆ। ਤੇ ਅੱਜ ਉਹੀ ਹਿਸਾਬ ਹੋਇਆ ਹੋਇਆ ਹੈ, ਰਾਤ ਚਾਨਣੀ ਮੈਂ ਤੁਰਾਂ, ਮੇਰਾ ਨਾਲ ਤੁਰੇ ਪਰਛਾਵਾਂ, ਮੇਰਾ ਨਾਲ ਤੁਰੇ ਪਰਛਾਵਾਂ। ਪਰਛਾਵਾਂ ਮਾੜਾ ਮੋਟਾ ਜਿਹਾ ਹੀ ਹੈ ਜੀ। ਆਹ ਦੇਖੋ, ਜਿੰਦੇ ਮੇਰੀਏ, ਜਿੰਦੇ ਮੇਰੀ। ਰਾਤ ਚਾਨਣੀ ਮੈਂ ਤੁਰਾਂ, ਮੇਰਾ ਨਾਲ ਤੁਰੇ ਪਰਛਾਵਾਂ, ਜਿੰਦੇ ਮੇਰੀਏ, ਜਿੰਦੇ ਮੇਰੀਏ। ਜਿੰਦੇ ਕਿਹੜਾ, ਜਿੰਦ ਵਾਲਾ ਜਿੰਦੇ ਜਾਂ ਤਾਲੇ ਵਾਲਾ ਜਿੰਦਾ?
ਜਿੰਦ ਵਾਲਾ ਜਿੰਦੇ।
ਜਿੰਦ ਵਾਲਾ ਜਿੰਦਾ ਜੀ, ਇਹ ਉਹੀ ਜਿੰਦਾ ਹੈ ਜੀ। ਆਖਰੀ ਵਾਰੀ ਮਖੌਲ ਕਰਦੇ ਹੋਏ ਅਸੀਂ, ਇਸ ਤੋਂ ਬਾਅਦ ਪਤਾ ਨਹੀਂ ਮਹੀਨੇ 2 ਮਹੀਨੇ ਤੱਕ ਮਿਲਾਂਗੇ। ਤੇ ਉਹ ਕਿਉਂ ਮਿਲਾਂਗੇ ਬਾਈ? ਸਰਪ੍ਰਾਈਜ਼ ਬਾਹਲਾ ਘੈਂਟ ਹੈ, ਬਾਹਲਾ ਘੈਂਟ ਸਰਪ੍ਰਾਈਜ਼ ਹੈ।
ਪੱਕੀ ਗੱਲ।
ਮਤਲਬ ਸਰਪ੍ਰਾਈਜ਼ ਇਹੋ ਜਿਹਾ ਵੈ,
ਪੱਕੀ ਗੱਲ ਹੈ ਜੀ।
ਇਹੋ ਜਿਹਾ ਸਰਪ੍ਰਾਈਜ਼ ਹੈ, ਉਹ ਸਰਪ੍ਰਾਈਜ਼ ਦੇਖਣ ਵਾਸਤੇ ਤੁਹਾਨੂੰ ਰੁਕਣਾ ਪੈਣਾ ਮਹੀਨਾ ਡੇਢ ਮਹੀਨਾ। ਤੇ ਅੱਜ ਮੈਂ ਕਿਹਾ ਤੁਹਾਨੂੰ ਦੱਸ ਹੀ ਦਈਏ ਸਰਪ੍ਰਾਈਜ਼, ਪਰ ਰੱਖੀਏ ਸਰਪ੍ਰਾਈਜ਼ ਹੀ। ਕਿਉਂ ਛੱਡ ਕੇ ਚੱਲਾਂ ਸਫ਼ਰ ਨੂੰ ਵਿੱਚ? ਘਰ ਛੱਡ ਕੇ ਤਾਂ ਨਹੀਂ ਚੱਲਾ ਮੈਂ, ਖਤਮ ਹੀ ਕਰਕੇ ਚੱਲਾਂ, ਇੱਕ ਹਿਸਾਬ ਨਾਲ ਵਧਾ ਕੇ ਚੱਲਾਂ।
ਹਾਂ।
ਤੇ ਉਹ ਜ਼ਰੂਰ ਦੱਸਾਂਗੇ ਜੀ। ਬਾਤ ਕਰੀਏ ਜੀ, ਸਰਪ੍ਰਾਈਜ਼ ਬਾਹਲਾ ਤਕੜਾ ਦੇਵਾਂਗੇ, ਬਣੇ ਰਹੋ ਜੀ ਵਲੋਗ। ਆਹ ਤਾਂ ਫਿਰ ਅਸੀਂ ਟੈਂਟ ਦੇ ਵਿੱਚ ਹੀ ਪੈ ਗਏ ਸੀਗੇ। ਆਹ ਹੈ ਜੀ ਆਪਣਾ ਟਿਕਾਣਾ, ਆਹ ਦੇਖ ਸਕਦੇ ਹੋ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋਗੇ। ਤੇ ਆਪਾਂ ਚੱਲੇ ਆਂ ਜੀ ਹੁਣ ਪੰਜਾਬ। ਅੱਜ ਆਪਣੀ ਜਿਹੜੀ ਹੈਗੀ ਟ੍ਰੇਨ ਹੈਗੀ ਹੈ, ਤੇ ਬਾਕੀ ਜਿਹੜਾ ਹੈਗਾ ਸਰਪ੍ਰਾਈਜ਼ ਬਹੁਤ ਹੀ ਵੱਡਾ ਆਉਣ ਵਾਲਾ ਹੈਗਾ, ਉਹਦੇ ਲਈ ਵੇਟ ਕਰੋ ਜੀ। ਵੇਟ ਕਰੋਗੇ ਤਾਂ ਹੀ ਪਤਾ ਲੱਗੇਗਾ ਕੀ ਸਰਪ੍ਰਾਈਜ਼ ਹੈ। ਤਦ ਤੱਕ ਦੇ ਲਈ ਆਪਾਂ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।